ਕੁੱਲੂ ਦੇ ਦੁਸਹਿਰੇ ਤੋਂ ਬਾਅਦ ਜੇ ਗੱਲ ਕਰੀਏ ਤਾਂ ਸਭ ਤੋਂ ਵੱਡਾ ਦੁਸਹਿਰਾ ਜੋ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮਨਾਇਆ ਜਾਂਦਾ ਹੈ, ਇਸ ਨੂੰ ਦੇਖਦੇ ਹੋਏ ਹੀ ਹੁਸ਼ਿਆਰਪੁਰ ਦੇ ਨਗਰ ਨਿਗਮ ਨੇ ਵੀ ਕਮਾਨ ਕੱਸੀ ਹੋਈ ਹੈ ਤੇ ਉਹਨਾਂ ਵੱਲੋਂ ਵੀ ਲਗਾਤਾਰ ਦੁਸਹਿਰਾ ਗਰਾਊਂਡ ਦੇ ਆਸ-ਪਾਸ ਲੱਗੀਆਂ ਹੋਈਆਂ ਰੇਹੜੀਆਂ ਦੁਕਾਨਾਂ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਤੇ ਅੱਜ ਉਹਨਾਂ ਵੱਲੋਂ ਕੀਤੀ ਗਈ ਅਚਨਚੇਤ ਚੈਕਿੰਗ ਵਿੱਚ ਰੇਹੜੀਆਂ ਦੁਕਾਨਾਂ ਵਾਲਿਆਂ ਨੂੰ ਆ ਕੇ ਦੱਸਿਆ ਗਿਆ ਅਤੇ ਚੇਤਾਵਨੀ ਵੀ ਦਿੱਤੀ ਗਈ ਕਿ ਇਹ ਰੇਹੜੀਆਂ ਅਤੇ ਦੁਕਾਨਾਂ ਜੋ ਕਿ ਰੋਡ ਦੇ ਦੋਨੇ ਪਾਸੇ ਲੱਗਣ ਦੀ ਬਜਾਏ ਸਿਰਫ ਇੱਕ ਪਾਸੇ ਹੀ ਲੱਗਣੀਆਂ ਚਾਹੀਦੀਆਂ ਹਨ ਤੇ ਉਹ ਵੀ ਸੜਕ ਦੇ ਕਿਨਾਰੇ ਉੱਪਰ, ਤੇ ਜੇਕਰ ਉਹਨਾਂ ਦੀਆਂ ਰੇਹੜੀਆਂ ਦੁਕਾਨਾਂ ਸੜਕ ਦੇ ਉੱਪਰ ਆਉਂਦੀਆਂ ਹਨ ਤਾਂ ਉਹਨਾਂ ਵੱਲੋਂ ਬਣਦੀ ਕਾਰਵਾਈ ਕੀਤੀ ਜਾਵੇਗੀ।
ਜੀ ਸਰ, ਇਹ ਕੀ ਕਰਾਇਆ ਜਾ ਰਿਹਾ ਸਰ?
ਇਹ ਸ਼ਨੀ ਮੰਦਰ ਦੀ ਬੈਕ ਸਾਈਡ ਜੇ ਦੋਨੇ ਸਾਈਡਾਂ ਤੇ ਇਹਨਾਂ ਨੇ ਲਗਾ ਲਏ ਸਟਾਲ ਵਗੈਰਾ, ਜਿਹੜੇ ਲੋਕ ਬਾਹਰੋਂ ਆ ਕੇ ਸਮਾਨ ਵਗੈਰਾ ਵੇਚਦੇ ਆ।
ਹਾਂਜੀ।
ਉਹਨਾਂ ਨੂੰ ਇਹ ਕਿਹਾ ਕਿ ਇੱਕ ਸਾਈਡ ਤੇ ਲਗਾਓ ਤਾਂ ਕਿ ਸਾਨੂੰ ਟ੍ਰੈਫਿਕ ਜਿਹੜੀ ਆ, ਟ੍ਰੈਫਿਕ 'ਚ ਕਿਸੇ ਤਰ੍ਹਾਂ ਦੀ ਮੇਲੇ ਦੌਰਾਨ ਪ੍ਰੋਬਲਮ ਖੜੀ ਨਾ ਹੋਵੇ।
ਹਾਂਜੀ।
ਇਸ ਕਰਕੇ ਇੱਕ ਸਾਈਡ ਤੋਂ ਅਸੀਂ ਪ- ਪੱਧਰਾ ਕਰਵਾ ਰਹੇ ਆ। ਦੂਜੀ ਸਾਈਡ ਤੇ ਜਿਨ੍ਹਾਂ ਨੇ ਫੁੱਟਪਾਥ ਦੇ ਉੱਪਰ ਸਮਾਨ ਵਗੈਰਾ ਰੱਖ ਲਿਆ ਹੈਗਾ ਜਾਂ ਕਬਜ਼ਾ ਕੀਤਾ, ਉਹ ਖਾਲੀ ਕਰਵਾ ਰਹੇ ਆ।
ਠੀਕ ਹੈ ਸਰ।